ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਣਾ ਟੌਪਿਕ ਹੈ ਨਾਂਵ ਵਾਕੰਸ਼। ਨਾਂਵ ਵਾਕੰਸ਼ ਜਾਣਨ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਵਾਕੰਸ਼ ਕੀ ਹੈ। ਭਾਸ਼ਾ ਦੀ ਛੋਟੀ ਤੋਂ ਛੋਟੀ ਵਿਆਕਰਣਕ ਇਕਾਈ ਧੁਨੀ ਹੈ ਅਤੇ ਵੱਡੀ ਤੋਂ ਵੱਡੀ ਇਕਾਈ ਵਾਕ ਆ। ਧੁਨੀਆਂ ਦੇ ਆਪਣੇ ਕੋਈ ਅਰਥ ਨਹੀਂ ਹੁੰਦੇ, ਪਰ ਧੁਨੀਆਂ ਦੇ ਸੰਯੋਗ ਨਾਲ ਬਣਨ ਵਾਲੇ ਭਾਵੰਸ਼ਾਂ ਦੇ ਅਰਥ ਹੁੰਦੇ ਹਨ। ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਿਕ ਇਕਾਈ ਫਿਰ ਭਾਵੰਸ਼ ਬਣ ਜਾਂਦੀ ਹੈ ਤੇ ਵੱਡੀ ਤੋਂ ਵੱਡੀ ਇਕਾਈ ਵਾਕ। ਸ਼ਬਦ ਦੇ ਵਾਕ ਦੇ ਵਿਚਾਲੇ ਭਾਸ਼ਾ ਦੀਆਂ ਦੋ ਹੋਰ ਸਾਰਥਿਕ ਇਕਾਈਆਂ ਹਨ, ਜਿਨ੍ਹਾਂ ਵਿੱਚੋਂ ਵਾਕੰਸ਼ ਇੱਕ ਹੈ। ਵਾਕੰਸ਼ ਦਾ ਸ਼ਾਬਦਿਕ ਅਰਥ ਕੀ ਆ? ਵਾਕ ਪਲੱਸ ਅੰਸ਼, ਜਿਸ ਦਾ ਮਤਲਬ ਹੈ ਕਿ ਵਾਕ ਦਾ ਇੱਕ ਹਿੱਸਾ। ਉਦਾਹਰਨ ਦੇ ਤੌਰ ਤੇ, ਸਾਡੀ ਗਲੀ ਦੇ ਬੱਚੇ ਮਦਾਰੀ ਦਾ ਤਮਾਸ਼ਾ ਵੇਖ ਰਹੇ ਸੀ। ਇਸ ਵਾਕ ਦੇ ਵਿੱਚ ਸਾਡੀ ਗਲੀ ਦੇ ਬੱਚੇ, ਮਦਾਰੀ ਦਾ ਤਮਾਸ਼ਾ ਤੇ ਵੇਖ ਰਹੇ ਸਨ, ਇਹ ਕੀ ਨੇ? ਸਾਰਥਿਕ ਸ਼ਬਦ ਸਮੂਹ ਨੇ। ਇਹਨਾਂ ਸਾਰਥਿਕ ਸ਼ਬਦਾਂ ਸਮੂਹ ਤੋਂ ਹੀ ਜਿਹੜੇ ਵਾਕ ਦੇ ਅਲੱਗ-ਅਲੱਗ ਹਿੱਸੇ ਜੁੜ ਕੇ ਕੀ ਨੇ? ਵਾਕੰਸ਼ ਬਣ ਕੇ ਇੱਕ ਵਾਕ ਦੀ ਸਿਰਜਣਾ ਕਰਦੇ ਨੇ। ਇਸ ਤੋਂ ਬਾਅਦ ਆਪਾਂ ਚਰਚਾ ਕਰਾਂਗੇ ਨਾਂਵ ਵਾਕੰਸ਼। ਨਾਂਵ ਵਾਕੰਸ਼ ਦੀ ਬਣਤਰ ਦੇ ਬਾਰੇ ਪੜ੍ਹਾਂਗੇ। ਉਦਾਹਰਨ, ਰਾਮ ਵਾਕੰਸ਼ ਹੁੰਦਾ, ਉਹਦੇ ਵਿੱਚ ਕਰਤਾ ਤੇ ਕਰਮ ਕੀ ਨੇ? ਕਾਰਜਸ਼ੀਲ ਹੁੰਦੇ ਨੇ ਤੇ ਉਸ ਨੂੰ ਹੀ ਨਾਮ ਵਾਕੰਸ਼ ਕਿਹਾ ਜਾਂਦਾ। ਨਾਮ ਵਾਕੰਸ਼ ਦਾ ਜਿਹੜਾ ਮੁੱਖ ਸ਼ਬਦ ਹੈਗਾ, ਉਹ ਨਾਮ ਸ਼੍ਰੇਣੀ ਦਾ ਹੋਊਗਾ ਤੇ ਇਹਦੇ ਵਿੱਚ ਕੀ ਹੈ? 1 ਤੋਂ ਲੈ ਕੇ 4 ਤੱਕ ਜਿਹੜੇ ਇੱਕ ਵਾਕ ਦੇ ਵਿੱਚ ਨੇ ਨਾਮ ਵਾਕੰਸ਼ ਆ ਸਕਦੇ ਨੇ, ਕਿ ਭਾਵ ਕਿ ਨਾਮ ਵਾਕੰਸ਼ਾਂ ਦੀ ਗਿਣਤੀ ਵਾਕ ਦੇ ਵਿੱਚ 4 ਤੱਕ ਜਾ ਸਕਦੀ ਹੈ। ਉਦਾਹਰਨ ਦੇ ਤੌਰ ਤੇ ਆਪਣੇ ਕੋਲੇ ਹੈਗਾ ਪਹਿਲਾ, ਬਾਰੂ ਦੀ ਮਾਂ ਨੇ ਸਾਰੀ ਕਹਾਣੀ ਸੁਣਾਈ। ਇਹਦੇ ਵਿੱਚ ਬਾਰੂ ਦੀ ਮਾਂ ਨਾਂਵ ਵਾਕੰਸ਼, ਨੇ ਕੀ ਇਹਦੇ ਵਿੱਚ ਸੰਬੰਧਕ ਆ, ਸਾਰੀ ਕਹਾਣੀ ਨਾਂਵ ਵਾਕੰਸ਼, ਸੁਣਾਈ ਕੀ ਆ? ਕਿਰਿਆ ਵਾਕੰਸ਼।
ਸਾਹਿਬੋ 18 ਵਰ੍ਹਿਆਂ ਦੀ ਲਗਰ ਵਰਗੀ ਮੁਟਿਆਰ ਹੋ ਗਈ। ਇਹਦੇ ਵਿੱਚ ਨਾਂਵ ਵਾਕੰਸ਼ ਦੋ ਨੇ, ਸਾਹਿਬੋ 18 ਵਰ੍ਹਿਆਂ ਦੀ ਲਗਰ ਵਰਗੀ ਮੁਟਿਆਰ, ਇਹ ਦੋ ਨਾਂਵ ਵਾਕੰਸ਼ ਨੇ। ਹੋ ਗਈ ਕਿਰਿਆ ਵਾਕੰਸ਼। ਤੀਜੀ ਉਦਾਹਰਨ ਹੈਗੀ ਆ, ਪਿੰਡ ਦੇ ਲੋਕਾਂ ਨੇ ਸੁਖਦੇਵ ਸਿੰਘ ਨੂੰ ਸਰਪੰਚ ਬਣਾ ਦਿੱਤਾ। ਇਸ ਵਾਕ ਦੇ ਵਿੱਚ ਵੀ ਦੋ ਨਾਂਵ ਵਾਕੰਸ਼ ਨੇ। ਪਿੰਡ ਦੇ ਲੋਕਾਂ ਨੇ ਪਹਿਲਾ ਨਾਂਵ ਵਾਕੰਸ਼, ਦੂਸਰਾ ਸੁਖਦੇਵ ਸਿੰਘ ਨੂੰ, ਇਹ ਵੀ ਨਾਂਵ ਵਾਕੰਸ਼, ਬਣਾ ਦਿੱਤਾ ਕਿਰਿਆ ਵਾਕੰਸ਼। ਸਰਪੰਚ ਕੀ ਹੈ ਇਹਦੇ ਵਿੱਚ? ਪੂਰਕ ਆ। ਇਸੇ ਤਰ੍ਹਾਂ ਵਾਕ ਦੇ ਵਿੱਚ ਜੇਕਰ ਆਪਾਂ ਨੇ ਚਾਰ ਨਾਂਵ ਵਾਕੰਸ਼ ਦਿਖਾਉਣੇ ਹਨ ਤਾਂ ਜਿਵੇਂ ਮਾਂ ਨੇ ਬੱਚੇ ਨੂੰ ਆਪਣੇ ਹੱਥਾਂ ਨਾਲ ਚੂਰੀ ਖਵਾਈ। ਇਹਦੇ ਵਿੱਚ ਪਹਿਲਾ ਨਾਂਵ ਵਾਕੰਸ਼ ਮਾਂ, ਬੱਚੇ ਨੂੰ, ਹੱਥਾਂ ਨਾਲ, ਚੂਰੀ। ਇਸ ਤਰ੍ਹਾਂ ਵਾਕ ਦੇ ਵਿੱਚ ਕੀ ਨੇ? ਚਾਰ ਨਾਂਵ ਵਾਕੰਸ਼ ਆਉਂਦੇ ਨੇ। ਨਾਂਵ ਵਾਕੰਸ਼ ਦੀ ਜਿਹੜੀ ਵੰਡ ਆ, ਉਹ ਅੱਗੇ ਦੋ ਆਧਾਰ ਤੇ ਕੀਤੀ ਜਾ ਸਕਦੀ ਹੈ, ਰੂਪ ਦੇ ਆਧਾਰ ਤੇ ਤੇ ਕਾਰਜ ਦੇ ਆਧਾਰ ਤੇ। ਰੂਪ ਦੇ ਆਧਾਰ ਤੇ ਜਿਹੜੀ ਵੰਡ ਆ, ਉਹ ਤਿੰਨ ਭਾਗਾਂ ਦੇ ਵਿੱਚ ਹੁੰਦੀ ਆ: ਮੁੱਖ ਸ਼ਬਦ ਰਾਹੀਂ, ਸਥਾਨ ਰਾਹੀਂ, ਸੰਬੰਧਕਾਂ ਰਾਹੀਂ। ਸਭ ਤੋਂ ਪਹਿਲਾਂ ਆਪਾਂ ਮੁੱਖ ਸ਼ਬਦ ਰਾਹੀਂ ਜਿਹੜੀ ਨਾਂਵ ਵਾਕੰਸ਼ ਦੀ ਵੰਡ ਆ, ਉਹਦੇ ਬਾਰੇ ਚਰਚਾ ਕਰਾਂਗੇ। ਮੁੱਖ ਸ਼ਬਦ ਰਾਹੀਂ ਜਦੋਂ ਵਾਕ ਦੇ ਵਿੱਚ ਉਹ ਸਮੂਹ ਜਿਹਦੇ ਮੁੱਖ ਸ਼ਬਦ ਰਾਹੀਂ ਪਹਿਚਾਣ ਹੁੰਦੀ ਆ ਕਿ ਇਹ ਕੀ ਆ ਵਾਕ ਦੇ ਵਿੱਚ, ਉਸ ਨੂੰ ਨਾਂਵ ਵਾਕੰਸ਼ ਕਿਹਾ ਜਾਊਗਾ। ਉਹ ਸ਼ਬਦ ਸਮੂਹ ਨੂੰ ਨਾਂਵ ਵਾਕੰਸ਼ ਕਹਿੰਦੇ ਜਿਸ ਦਾ ਮੁੱਖ ਸ਼ਬਦ ਨਾਮ ਜਾਂ ਪੜਨਾਂਵ ਹੁੰਦਾ। ਭਾਵ ਕਿ ਇਹਦੇ ਵਿੱਚ ਜਿਹੜਾ ਮੁੱਖ ਸ਼ਬਦ ਆ, ਉਹ ਨਾਮ ਜਾਂ ਪੜਨਾਂਵ ਦੇ ਰੂਪ ਵਿੱਚ ਆਵੇਗਾ। ਜਿਵੇਂ ਮੁਕਤਸਰ ਦੀ ਜੁੱਤੀ, ਲਕਮੀ ਜੁੱਤੀ ਪ੍ਰਸਿੱਧ ਹੈ। ਇਹਦੇ ਵਿੱਚ ਮੁੱਖ ਸ਼ਬਦ ਕੀ ਹੈ? ਜੁੱਤੀ। ਇਹਦੇ ਵਿੱਚ ਜੁੱਤੀ ਕੀ ਆ? ਮੁੱਖ ਸ਼ਬਦ ਰਾਹੀਂ ਨਾਮ ਵਾਕੰਸ਼ ਦੀ ਪਹਿਚਾਣ ਕਰਾ ਰਿਹਾ। ਦੂਜਾ ਉਦਾਹਰਨ ਹੈਗੀ ਆ, ਉਹ ਸਾਡੇ ਪਿੰਡ ਦਾ ਵਾਸੀ ਹੈ। ਇਹਦੇ ਵਿੱਚ ਜਿਹੜਾ ਮੁੱਖ ਸ਼ਬਦ ਵਾਸੀ ਹੈ, ਵਾਸੀ ਤੋਂ ਆਪਾਂ ਕੀ ਆ, ਨਾਮ ਵਾਕੰਸ਼ ਦੀ ਪਹਿਚਾਣ ਕਰਾਂਗੇ। ਦੂਜੀ ਜਿਹੜੀ ਵਰਗ ਵੰਡ ਦੀ ਕੀਤੀ ਜਾ ਸਕਦੀ ਹੈ, ਉਹ ਸਥਾਨ ਦੇ ਆਧਾਰ ਤੇ ਕੀਤੀ ਜਾਂਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਅੱਗੇ ਦੱਸਿਆ ਕਿ ਜਿਹੜੀ ਸਥਾਨ ਦੇ ਆਧਾਰ ਤੇ ਇਹਦੇ ਵਿੱਚ ਨਾਮ ਵਾਕੰਸ਼ ਵਿੱਚ ਵੰਡ ਆ, ਉਹ ਚਾਰ ਪੱਧਰਾਂ ਤੇ, ਚਾਰ ਨਾਮ ਵਾਕੰਸ਼ ਆ ਸਕਦੇ ਨੇ। ਜਿਵੇਂ ਮਾਂ ਪਹਿਲਾਂ, ਜਿਵੇਂ ਇਹਦੇ ਵਿੱਚ ਇੱਕ ਨਾਮ ਵਾਕੰਸ਼ ਹੋ ਸਕਦਾ, ਦੋ ਨਾਮ ਵਾਕੰਸ਼ ਹੋ ਸਕਦੇ ਨੇ, ਵਾਕ 'ਚ ਤਿੰਨ ਜਾਂ ਚਾਰ ਨਾਮ ਵਾਕੰਸ਼ ਆ ਸਕਦੇ ਨੇ। ਜਿਵੇਂ ਵਾਕ ਦੇ ਵਿੱਚ ਪਹਿਲਾ ਜਿਹੜਾ ਨਾਮ ਵਾਕੰਸ਼ ਦੇਖੀਏ, ਬੱਚੇ ਖੇਡਦੇ ਹਨ। ਇਹਦੇ ਵਿੱਚ ਕੀ ਆ? ਇੱਕ ਨਾਮ ਵਾਕੰਸ਼ ਆ। ਬੱਚੇ ਫੁੱਟਬਾਲ ਖੇਡਦੇ ਹਨ। ਇਹਦੇ ਵਿੱਚ ਕੀ ਆ? ਬੱਚੇ ਤੇ ਫੁੱਟਬਾਲ ਦੋ ਨਾਮ ਵਾਕੰਸ਼ ਨੇ। ਬੱਚੇ ਆਪਣੇ ਸਾਥੀਆਂ ਨਾਲ ਫੁੱਟਬਾਲ ਖੇਡਦੇ ਹਨ। ਇਸ ਵਾਕ ਦੇ ਵਿੱਚ ਤਿੰਨ ਨਾਮ ਵਾਕੰਸ਼, ਬੱਚੇ, ਸਾਥੀਆਂ ਤੇ ਫੁੱਟਬਾਲ।
ਅੱਗੇ ਜਿਹੜੀ ਨਾਂਵ ਵਾਕੰਸ਼ ਦੀ ਵਰਗ ਵੰਡ ਆ, ਉਹ ਸੰਬੰਧਕ ਦੇ ਰਾਹੀਂ ਕੀਤੀ ਜਾ ਸਕਦੀ ਹੈ। ਜਦੋਂ ਆਪਾਂ ਸੰਬੰਧਕ ਕਰਤਾ ਦੀ ਪਹਿਚਾਣ ਕਰਨੀ ਹੈ ਤੇ ਕਰਤਾ ਦੇ ਨਾਲ ਕੀ ਹੈ? ਨੇ ਸੰਬੰਧਕ ਲੱਗਿਆ ਹੋਊਗਾ, ਤੇ ਜਿਹੜਾ ਆਪ ਪ੍ਰਧਾਨ ਕਰਮ ਦੇ ਨਾਲ ਕੀ ਹੈ? ਨੂੰ ਸੰਬੰਧਕ ਲੱਗਿਆ ਜਾਂਦਾ। ਇਹਨਾਂ ਸੰਬੰਧਕਾਂ ਦੇ ਨਾਲ ਕੀ ਹੈ, ਆਪਾਂ ਪ੍ਰਸ਼ਨ ਕਰਕੇ ਵੀ ਇਹਦਾ ਉੱਤਰ ਲੱਭ ਸਕਦੇ ਹਾਂ। ਜਿਵੇਂ ਕਿਸ ਨੇ ਰੋਟੀ ਖਾਧੀ, ਜਿਹੜਾ ਉਹਦਾ ਉੱਤਰ ਆਊਗਾ ਉਹ ਕੀ ਹੈ? ਕਰਤਾ ਕਾਰਕ ਹੋਊਗਾ। ਜੇ ਬੱਚੇ ਨੇ ਰੋਟੀ ਖਾਧੀ, ਕਿਸ ਨੇ ਰੋਟੀ ਖਾਧੀ? ਬੱਚਾ ਕੀ ਇਹਦੇ ਵਿੱਚ ਕਰਤਾ ਕਾਰਕ ਆ। ਇਸ ਤਰ੍ਹਾਂ ਹੀ ਅਧਿਆਪਕ ਨੇ ਵਿਦਿਆਰਥੀਆਂ ਨੂੰ ਪੜ੍ਹਾਇਆ, ਜਿਹਦਾ ਆਪਾਂ ਪ੍ਰਸ਼ਨ ਬਣਾਉਂਦੇ ਆ, ਅਧਿਆਪਕ ਨੇ ਕਿਸ ਨੂੰ ਪੜ੍ਹਾਇਆ, ਇਸ ਦੇ ਵਿੱਚ ਕੀ ਆ, ਜਿਹੜਾ ਆਨਸਰ ਆਊਗਾ ਆਪਣੇ ਕੋਲੇ ਉਹ ਕੀ ਆ? ਕਰਮ ਕਾਰਕ ਹੋਊਗਾ, ਬੱਚਿਆਂ ਨੂੰ। ਇਸ ਤੋਂ ਬਾਅਦ ਇਹ ਕਾਰਜ ਦੇ ਆਧਾਰ ਤੇ ਜਿਹੜੀ ਆਪਾਂ ਨੇ ਦੀ ਵਰਗ ਵੰਡ ਹੁੰਦੀ ਹੈ ਨਾਂਵ ਵਾਕੰਸ਼ ਦੀ, ਉਹ ਹੁੰਦੀ ਆ ਕਰਤਾ ਪ੍ਰਧਾਨ ਕਰਮ ਤੇ ਆਪ ਪ੍ਰਧਾਨ ਕਰਮ ਦੇ ਵਿੱਚ ਚਲੀ ਜਾਂਦੀ ਆ। ਜਿਵੇਂ ਅਧਿਆਪਕ ਨੇ ਸਾਰੀ ਜਮਾਤ ਨੂੰ ਕਿਤਾਬਾਂ ਵੰਡੀਆਂ, ਇਸ ਦੇ ਵਿੱਚ ਆਪਣੇ ਕੋਲੇ ਕਰਤਾ ਕਾ ਨਾਂਵ ਵਾਕੰਸ਼ ਅਧਿਆਪਕ ਨੇ, ਸਾਰੀ ਜਮਾਤ ਨੂੰ ਹੈਗਾ ਆਪ ਪ੍ਰਧਾਨ ਕਰਮ ਨਾਂਵ ਵਾਕੰਸ਼, ਕਿਤਾਬਾਂ ਕੀ ਨੇ? ਪ੍ਰਧਾਨ ਕਰਮ ਨਾਂਵ ਵਾਕੰਸ਼ ਤੇ ਵੰਡੀਆਂ ਕੀ ਨੇ? ਕਿਰਿਆ ਵਾਕੰਸ਼। ਹਾਂਜੀ ਰਾਜੇ, ਇਸ ਦੇ ਨਾਲ ਹੀ ਆਪਣਾ ਜਿਹੜਾ ਨਾਂਵ ਵਾਕੰਸ਼ ਦਾ ਟੌਪਿਕ ਸੀ ਉਹ ਕੰਪਲੀਟ ਹੁੰਦਾ। ਧੰਨਵਾਦ।